steve jobs, ਜੋ ਕਿ ਐਪਲ ਕੰਪਨੀ ਦੇ ਕੋ-ਫਾਊਂਡਰ ਸੀ। ਸਟੀਵ ਜੌਬਸ ਦੀ ਸਟੋਰੀ ਸਾਨੂੰ ਇਹ ਸਿਖਾਉਂਦੀ ਹੈ ਕਿ ਪੈਸ਼ਨ, ਹਾਰਡ ਵਰਕ ਤੇ ਇਨੋਵੇਸ਼ਨ ਨਾਲ ਕੁਝ ਵੀ ਪੋਸੀਬਲ ਹੈ। ਸਟੀਵ ਜੌਬਸ ਨੇ ਆਪਣੇ ਪੰਜਾਹ ਸਾਲਾਂ ਵਿੱਚ ਜੋ ਵੀ ਸਿੱਖਿਆ, ਉਹ ਤੁਸੀਂ ਇਸ ਵੀਡੀਓ ਵਿੱਚ ਸਿੱਖ ਸਕਦੇ ਹੋ। ਕਿਵੇਂ? ਤਿੰਨ ਸਟੋਰੀਆਂ ਨਾਲ। ਸਟੀਵ ਜੌਬਸ ਨੇ ਸਟੈਨਫੋਰਡ ਯੂਨੀਵਰਸਿਟੀ ਵਿੱਚ ਇੱਕ ਸਪੀਚ ਦਿੱਤੀ ਸੀ ਪੰਦਰਾਂ ਮਿੰਟ ਦੀ, ਜਿਸ ਵਿੱਚ ਉਸਨੇ ਆਪਣੀ ਲਾਈਫ ਦੀ ਸਭ ਤੋਂ ਵੱਡੀ ਲਰਨਿੰਗਸ ਨੂੰ ਤਿੰਨ ਸਟੋਰੀਆਂ ਦੁਆਰਾ ਸਮਝਾਇਆ ਸੀ। ਜਿਹੜੀ ਪਹਿਲੀ ਸਟੋਰੀ ਸੀ, ਉਹ ਇਸ ਵੀਡੀਓ ਦੇ ਪਹਿਲੇ ਪਾਰਟ ਵਿੱਚ ਐਕਸਪਲੇਨ ਕਰਤੀ ਸੀ ਤੇ ਇਸ ਵੀਡੀਓ ਦਾ ਸੈਕੰਡ ਪਾਰਟ ਹੈ ਤੇ ਇਸ ਵਿੱਚ ਮੈਂ ਸੈਕੰਡ ਸਟੋਰੀ ਨੂੰ ਸੁਣਾਵਾਂਗਾ। ਵੈਸੇ ਇਹ ਸਪੀਚ ਇੰਗਲਿਸ਼ ਵਿੱਚ ਸੀ, ਪਰ ਮੈਂ ਇਸ ਨੂੰ ਪੰਜਾਬੀ ਵਿੱਚ ਟਰਾਂਸਲੇਟ ਕੀਤਾ ਹੈ। ਤੇ ਚਲੋ ਸਟਾਰਟ ਕਰਦੇ ਆਪਾਂ ਸੈਕੰਡ ਸਟੋਰੀ ਨੂੰ। ਮੇਰੀ ਦੂਸਰੀ ਕਹਾਣੀ ਲਵ ਤੇ ਲਾਸ ਦੇ ਬਾਰੇ ਚ ਹੈ। ਮੈਂ ਖੁਸ਼ਕਿਸਮਤ ਸੀ ਕਿ ਜਿਸ ਨੂੰ ਮੈਂ ਪਸੰਦ ਕਰਦਾ ਸੀ, ਉਹ ਮੈਨੂੰ ਜਲਦੀ ਮਿਲ ਗਈ। ਵੌਸ ਤੇ ਮੈਂ ਵੀਹ ਸਾਲ ਦੀ ਉਮਰ ਵਿੱਚ ਮੇਰੇ ਪਿਤਾ ਦੇ ਗਰਾਜ ਵਿੱਚ ਐਪਲ ਦੀ ਸ਼ੁਰੂਆਤ ਕੀਤੀ। ਅਸੀਂ ਬਹੁਤ ਮਿਹਨਤ ਕੀਤੀ ਤਾਂ ਦਸ ਸਾਲਾਂ ਬਾਅਦ ਇਹ ਕੰਪਨੀ ਦੋ ਲੋਕਾਂ ਤੋਂ ਵੱਧ ਕੇ ਦੋ ਬਿਲੀਅਨ ਡਾਲਰ ਅਤੇ ਚਾਰ ਹਜ਼ਾਰ ਲੋਕਾਂ ਦੀ ਕੰਪਨੀ ਬਣ ਗਈ। ਹੁਣੇ ਹੀ ਅਸੀਂ ਇੱਕ ਸਾਲ ਪਹਿਲਾਂ ਆਪਣੀ ਸਭ ਤੋਂ ਵਧੀਆ ਰਚਨਾ ਮੈਕਿੰਟੋਸ਼ ਨੂੰ ਰਿਲੀਜ਼ ਕੀਤਾ ਅਤੇ ਹੁਣ ਮੈਂ ਤੀਹ ਸਾਲ ਦਾ ਹੋ ਗਿਆ ਸੀ ਤੇ ਮੇਰੀ ਕੰਪਨੀ ਨੇ ਮੈਨੂੰ ਕੱਢ ਦਿੱਤਾ ਸੀ। ਤੁਸੀਂ ਸੋਚ ਰਹੇ ਹੋਵੋਗੇ ਕਿ ਮੈਨੂੰ ਉਸ ਕੰਪਨੀ ਵਿੱਚੋਂ ਕਿਵੇਂ ਕੱਢ ਦਿੱਤਾ ਗਿਆ ਜੋ ਕੰਪਨੀ ਮੈਂ ਬਣਾਈ ਹੈ। ਜਿਵੇਂ ਜਿਵੇਂ ਐਪਲ ਗਰੋ ਕਰਨ ਲੱਗੀ ਤਾਂ ਅਸੀਂ ਇੱਕ ਇੰਟੈਲੀਜੈਂਟ ਵਿਅਕਤੀ ਨੂੰ ਹਾਇਰ ਕੀਤਾ, ਜਿਸ ਨੂੰ ਮੈਂ ਸੋਚਿਆ ਕਿ ਉਹ ਮੇਰੇ ਨਾਲ ਮਿਲ ਕੇ ਕੰਪਨੀ ਨੂੰ ਅੱਗੇ ਵਧਾਏਗਾ। ਪਹਿਲੇ ਇੱਕ ਸਾਲ ਤੱਕ ਤਾਂ ਸਭ ਕੁਝ ਠੀਕ ਚੱਲਦਾ ਰਿਹਾ, ਪਰ ਕੰਪਨੀ ਦੇ ਫਿਊਚਰ ਵਿਜ਼ਨ ਨੂੰ ਲੈ ਕੇ ਸਾਡੇ ਵਿੱਚ ਝਗੜੇ ਹੋਣ ਲੱਗੇ ਤੇ ਗੱਲ ਬੋਰਡ ਆਫ ਡਾਇਰੈਕਟਰ ਤੱਕ ਚਲੀ ਗਈ। ਤਾਂ ਬੋਰਡ ਆਫ ਡਾਇਰੈਕਟਰ ਨੇ ਉਸ ਦਾ ਸਾਥ ਦਿੱਤਾ ਤੇ ਮੈਨੂੰ ਮੇਰੀ ਹੀ ਕੰਪਨੀ ਵਿੱਚੋਂ ਤੀਹ ਸਾਲ ਦੀ ਉਮਰ ਵਿੱਚ ਕੱਢ ਦਿੱਤਾ ਗਿਆ। ਜੋ ਮੇਰੀ ਪੂਰੀ ਅਡਲਟ ਲਾਈਫ ਦਾ ਫੋਕਸ ਸੀ, ਉਹ ਖਤਮ ਹੋ ਗਿਆ ਸੀ ਤੇ ਇਹ ਸਭ ਕੁਝ ਮੈਨੂੰ ਬਰਬਾਦ ਕਰ ਦੇਣ ਵਾਲਾ ਸੀ। ਮੈਨੂੰ ਸੱਚਮੁੱਚ ਕੁਝ ਮਹੀਨਿਆਂ ਤੱਕ ਤਾਂ ਕੁਝ ਵੀ ਸਮਝ ਨਹੀਂ ਸੀ ਆ ਰਿਹਾ ਕਿ ਮੈਂ ਕੀ ਕਰਾਂ, ਪਰ ਹੌਲੀ-ਹੌਲੀ ਮੈਨੂੰ ਇਹ ਰਿਅਲਾਈਜ਼ ਹੋਇਆ ਕਿ ਜੋ ਵੀ ਕੰਮ ਮੈਂ ਕਰਦਾ ਹਾਂ, ਉਸ ਲਈ ਮੈਂ ਹੁਣ ਵੀ ਪੈਸ਼ਨੇਟ ਹਾਂ। ਐਪਲ ਕੰਪਨੀ 'ਚ ਜੋ ਕੁਝ ਵੀ ਹੋਇਆ, ਉਸ ਕਰਕੇ ਮੇਰੇ ਪੈਸੇ 'ਚ ਥੋੜ੍ਹੀ ਜਿਹੀ ਕਮੀ ਵੀ ਨਹੀਂ ਸੀ ਆਈ। ਮੈਨੂੰ ਉਹਨਾਂ ਲੋਕਾਂ ਨੇ ਅਸਵੀਕਾਰ ਕਰ ਦਿੱਤਾ ਸੀ, ਪਰ ਹੁਣ ਵੀ ਮੈਂ ਆਪਣੇ ਕੰਮ ਨੂੰ ਪਿਆਰ ਕਰਦਾ ਸੀ। ਇਸ ਕਰਕੇ ਮੈਂ ਫਿਰ ਤੋਂ ਸ਼ੁਰੂਆਤ ਕਰਨ ਦਾ ਫੈਸਲਾ ਲਿਆ। ਉਸ ਸਮੇਂ ਮੈਂ ਇਹ ਨਹੀਂ ਸੀ ਦੇਖ ਪਾ ਰਿਹਾ, ਪਰ ਹੁਣ ਮੈਨੂੰ ਲੱਗਦਾ ਹੈ ਕਿ ਐਪਲ ਕੰਪਨੀ 'ਚ ਕੱਢੇ ਜਾਣ ਤੋਂ ਵਧੀਆ ਤਾਂ ਮੇਰੇ ਨਾਲ ਹੋਰ ਕੁਝ ਹੋ ਹੀ ਨਹੀਂ ਸਕਦਾ ਸੀ। ਸਕਸੈਸਫੁਲ ਹੋਣ ਦਾ ਬੋਝ ਹੁਣ ਬਿਗਨਰ ਹੋਣ ਦੇ ਹਲਕੇਪਨ 'ਚ ਬਦਲ ਗਿਆ ਸੀ। ਮੈਂ ਖੁਦ ਨੂੰ ਫਿਰ ਤੋਂ ਇੱਕ ਵਾਰ ਬਹੁਤ ਹੀ ਹਲਕਾ ਮਹਿਸੂਸ ਕਰ ਰਿਹਾ ਸੀ ਤੇ ਇਸ ਆਜ਼ਾਦੀ ਕਰਕੇ ਮੈਂ ਆਪਣੀ ਜ਼ਿੰਦਗੀ ਦੇ ਸਭ ਤੋਂ ਕ੍ਰੀਏਟਿਵ ਪੀਰੀਅਡ ਵਿੱਚ ਚਲਾ ਗਿਆ। ਤੇ ਇਸ ਤੋਂ ਪੰਜ ਸਾਲਾਂ ਬਾਅਦ ਮੈਂ ਪਹਿਲੀ ਕੰਪਨੀ ਨੈਕਸਟ ਤੇ ਦੂਸਰੀ ਕੰਪਨੀ ਪਿਕਸਰ ਸ਼ੁਰੂ ਕਰ ਦਿੱਤੀ। ਤੇ ਇਸ ਸਮੇਂ ਮੈਂ ਇੱਕ ਸ਼ਾਨਦਾਰ ਔਰਤ ਨੂੰ ਮਿਲਿਆ, ਜਿਸ ਨਾਲ ਮੈਨੂੰ ਪਿਆਰ ਹੋ ਗਿਆ ਤੇ ਉਹ ਅੱਗੇ ਜਾ ਕੇ ਮੇਰੀ ਪਤਨੀ ਬਣੀ। ਪਿਕਸਰ ਨੇ ਦੁਨੀਆ ਦੀ ਸਭ ਤੋਂ ਪਹਿਲੀ computer animated movie Toy Story ਬਣਾਈ, ਜੋ ਅੱਜ ਦੇ ਸਮੇਂ 'ਚ ਦੁਨੀਆ ਦੀ ਸਭ ਤੋਂ ਸਕਸੈਸਫੁਲ ਐਨੀਮੇਸ਼ਨ ਸਟੂਡੀਓ ਹੈ। ਤੇ ਇਹ ਸਭ ਦੇਖਦੇ ਹੋਏ ਐਪਲ ਕੰਪਨੀ ਨੇ ਨੈਕਸਟ ਨੂੰ ਖਰੀਦ ਲਿਆ ਤੇ ਮੈਂ ਇੱਕ ਵਾਰ ਫਿਰ ਤੋਂ ਐਪਲ ਕੰਪਨੀ 'ਚ ਆ ਗਿਆ। ਅੱਜ ਐਪਲ ਕੰਪਨੀ ਨੈਕਸਟ ਦੁਆਰਾ ਵਿਕਸਿਤ ਕੀਤੀ ਗਈ ਟੈਕਨੋਲੋਜੀ ਦਾ ਯੂਜ਼ ਕਰਦੀ ਹੈ ਤੇ ਇੱਥੇ ਆ ਕੇ ਮੈਂ ਪੂਰੇ ਵਿਸ਼ਵਾਸ ਨਾਲ ਕਹਿ ਸਕਦਾ ਹਾਂ ਕਿ ਜੇਕਰ ਮੈਨੂੰ ਐਪਲ ਕੰਪਨੀ 'ਚੋਂ ਨਾ ਕੱਢਿਆ ਗਿਆ ਹੁੰਦਾ ਤਾਂ ਇਹ ਸਭ ਕੁਝ ਮੇਰੇ ਨਾਲ ਨਹੀਂ ਹੋਣਾ ਸੀ। ਇਹ ਇੱਕ ਬਹੁਤ ਹੀ ਕੌੜੀ ਦਵਾਈ ਸੀ, ਪਰ ਮੈਨੂੰ ਲੱਗਦਾ ਹੈ ਕਿ ਮਰੀਜ਼ ਨੂੰ ਇਸ ਕੌੜੀ ਦਵਾਈ ਦੀ ਬਹੁਤ ਜ਼ਿਆਦਾ ਜ਼ਰੂਰਤ ਸੀ। ਜ਼ਿੰਦਗੀ ਤੁਹਾਨੂੰ ਕਦੇ-ਕਦੇ ਇਸ ਤਰ੍ਹਾਂ ਦੀ ਠੋਕਰ ਮਾਰਦੀ ਹੈ, ਪਰ ਵਿਸ਼ਵਾਸ ਨਾ ਹਾਰੋ। ਮੈਂ ਇੱਥੇ ਆ ਕੇ ਪੂਰੇ ਵਿਸ਼ਵਾਸ ਨਾਲ ਇਹ ਕਹਿ ਸਕਦਾ ਹਾਂ ਕਿ ਮੈਂ ਇਸ ਲਈ ਅੱਗੇ ਵਧਿਆ ਹਾਂ ਕਿਉਂਕਿ ਮੈਂ ਆਪਣੇ ਕੰਮ ਨੂੰ ਪਿਆਰ ਕਰਦਾ ਸੀ। ਇਸ ਲਈ ਉਹ ਕੰਮ ਲੱਭੋ ਜਿਸ ਨੂੰ ਤੁਸੀਂ ਪਿਆਰ ਕਰਦੇ ਹੋ। ਜਿੰਨਾ ਜ਼ਰੂਰੀ ਤੁਹਾਡੇ ਲਈ ਤੁਹਾਡੇ ਪਿਆਰ ਨੂੰ ਲੱਭਣਾ ਹੈ, ਉਨਾ ਜ਼ਰੂਰੀ ਤੁਹਾਡੇ ਲਈ ਉਸ ਕੰਮ ਨੂੰ ਲੱਭਣਾ ਹੈ ਜਿਸ ਨੂੰ ਤੁਸੀਂ ਇੰਜੋਏ ਕਰ ਸਕੋ।
ਕਿਉਂਕਿ ਕੰਮ ਤੁਹਾਡੀ ਜ਼ਿੰਦਗੀ ਦਾ ਸਭ ਤੋਂ ਵੱਡਾ ਹਿੱਸਾ ਹੁੰਦਾ ਹੈ। ਤੇ ਸੱਚਮੁੱਚ ਸੈਟੀਸਫਾਈ ਹੋਣ ਦਾ ਸਿਰਫ ਇਹੀ ਇੱਕ ਤਰੀਕਾ ਹੈ ਕਿ ਉਹ ਕੰਮ ਕਰੋ ਜਿਸ ਨੂੰ ਤੁਸੀਂ ਵੱਡਾ ਸਮਝਦੇ ਹੋ, ਤੇ ਵੱਡਾ ਕੰਮ ਕਰਨ ਦਾ ਸਿਰਫ ਇਹੀ ਇੱਕ ਤਰੀਕਾ ਹੈ ਕਿ ਉਹ ਕੰਮ ਕਰੋ ਜਿਸ ਨੂੰ ਤੁਸੀਂ ਪਸੰਦ ਕਰਦੇ ਹੋ। ਜੇਕਰ ਅਜੇ ਤੱਕ ਤੁਹਾਨੂੰ ਇਹ ਕੰਮ ਨਹੀਂ ਮਿਲਿਆ ਤਾਂ ਰੁਕੋ ਨਾ, ਖੋਜਦੇ ਜਾਓ। ਜਿਵੇਂ ਦਿਲ ਦੇ ਸਾਰੇ ਮਾਮਲੇ ਵਿੱਚ ਹੁੰਦਾ ਹੈ, ਜਦੋਂ ਇਹ ਕੰਮ ਤੁਹਾਨੂੰ ਮਿਲੇਗਾ, ਤੁਹਾਨੂੰ ਖੁਦ ਬ ਖੁਦ ਪਤਾ ਚੱਲ ਜਾਏਗਾ। ਜਿਵੇਂ ਕਿਸੇ ਵਧੀਆ ਰਿਲੇਸ਼ਨਸ਼ਿਪ ਵਿੱਚ ਹੁੰਦਾ ਹੈ, ਇਹ ਸਮੇਂ ਦੇ ਨਾਲ ਨਾਲ ਹੋਰ ਵੀ ਵਧੀਆ ਹੁੰਦੀ ਜਾਏਗੀ। ਇਸ ਕਰਕੇ ਰੁਕੋ ਨਾ, ਉਸ ਨੂੰ ਖੋਜਦੇ ਜਾਓ। ਤਾਂ ਫਰੈਂਡਸ, ਇਹ ਸਟੋਰੀ ਤੁਹਾਨੂੰ ਕਿਵੇਂ ਦੀ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਹ ਮੇਰਾ ਨਿਊ YouTube channel ਹੈ, ਇਸ ਕਰਕੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸਟੀਵ ਜੌਬ ਨੇ ਜਿਹੜੀ ਥਰਡ ਸਟੋਰੀ ਸੁਣਾਈ ਸੀ, ਉਹ ਸਟੋਰੀ ਮੈਂ ਇਸ ਵੀਡੀਓ ਦੇ ਅਗਲੇ ਪਾਰਟ ਵਿੱਚ ਲੈ ਕੇ ਆਵਾਂਗਾ, ਤਾਂ ਇਸ ਕਰਕੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ।